ਦੋਸਤੋ, ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਗੁੱਸਾ ਹੈ। ਗੁੱਸਾ ਇਸ ਕਰਕੇ ਹੈ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਹੈ ਉਹ ਕਿਤੇ ਨਾ ਕਿਤੇ ਅਜਿਹੀਆਂ ਹਰਕਤਾਂ ਕਰਨੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਜਿਸ ਦੇ ਨਾਲ ਪੰਜਾਬੀਆਂ ਨੂੰ ਨੁਕਸਾਨ ਹੋ ਰਿਹਾ ਹੈ। ਇਹ ਨਹੀਂ ਕਹਿ ਸਕਦੇ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਹੈ ਸਾਰੇ ਹੀ ਇਸੇ ਤਰ੍ਹਾਂ ਦੇ ਨੇ। ਮੈਂ ਦੱਸਣਾ ਚਾਹੁੰਦਾ ਕਿ ਕੁਝ ਇੱਕ ਪ੍ਰਵਾਸੀ ਮਜ਼ਦੂਰਾਂ ਦੇ ਗੜਬੜ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਹਾਸ਼ੀਏ ਦੇ ਉੱਪਰ ਸਾਰੇ ਮਜ਼ਦੂਰ ਜਿਹੜੇ ਹੈ ਉਹ ਨਜ਼ਰ ਆ ਰਹੇ ਨੇ। ਹੁਣ ਦੇਖੋ, ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੇ ਇਹ ਗੱਲ ਚੱਕੀ ਹੈ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਜਿਸ ਤਰ੍ਹਾਂ ਸਾਡੇ ਬੱਚੇ ਆਪਣਾ ਪੰਜਾਬ ਛੱਡ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਨੇ, ਉੱਥੇ ਦੀਆਂ ਟਰਮਸ ਐਂਡ ਕੰਡੀਸ਼ਨ ਜਦੋਂ ਤੱਕ ਪੂਰੀਆਂ ਨਹੀਂ ਹੁੰਦੀਆਂ ਉਹ ਆਪਣੇ ਆਪਣਾ ਦੇਸ਼ ਛੱਡ ਕੇ ਉਸ ਦੇਸ਼ ਦੇ ਵਿੱਚ ਐਂਟਰੀ ਵੀ ਨਹੀਂ ਲੈ ਸਕਦੇ। ਕਿਉਂ ਨਹੀਂ? ਇਹ ਲੋਕ ਜਦੋਂ ਇਸ ਪੰਜਾਬ ਦੀ ਧਰਤੀ ਤੇ ਆਉਂਦੇ ਨੇ, ਇਹਨਾਂ ਦੀ ਵੀ ਬੈਕਗ੍ਰਾਉਂਡ, ਇਹਨਾਂ ਦੇ ਵਾਸਤੇ ਵੀ ਕੁਝ ਸ਼ਰਤਾਂ ਜਿਹੜੀਆਂ ਉਹ ਹੋਣੀਆਂ ਬਹੁਤ ਜ਼ਰੂਰੀ ਹੈ। ਇਸ ਕਰਕੇ ਜ਼ਰੂਰੀ ਹੈ ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋ ਸਕੇ। ਤੁਸੀਂ ਦੇਖੋ, ਪਿੰਡ ਕੁੰਭੜਾ ਦੇ ਵਿਖੇ ਦੋ ਨੌਜਵਾਨਾਂ ਦਾ ਇਹਨਾਂ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਹੈ। ਉਸ ਹੋਏ ਕਤਲ ਨੂੰ ਲੈ ਕੇ ਮਤਲਬ ਕਿੰਨਾ ਪ੍ਰੋਟੈਸਟ ਕਰਨਾ ਪਿਆ ਤਦ ਜਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਨਹੀਂ ਤਾਂ ਪ੍ਰਸ਼ਾਸਨ ਔਰ ਸਰਕਾਰਾਂ ਦਾ ਮੈਂ ਕੀ ਦੱਸਾਂ, ਮੈਨੂੰ ਦੱਸਣ ਦੀ ਲੋੜ ਨਹੀਂ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਕਿਤੇ ਨਾ ਕਿਤੇ ਪ੍ਰਵਾਸੀ ਮਜ਼ਦੂਰਾਂ ਦੇ ਬਣੇ ਹੋਏ ਕਾਗਜ਼ਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਦੇ ਆਧਾਰ ਕਾਰਡ ਬਣੇ ਹੋਏ ਨੇ, ਵੋਟਰ ਕਾਰਡ ਬਣੇ ਹੋਏ ਨੇ ਔਰ ਉਹਨਾਂ ਨੇ ਇੱਥੇ ਬਕਾਇਦਾ ਤੌਰ ਤੇ ਪਲਾਟ ਲੈ ਕੇ ਆਪਣੇ ਘਰ-ਬਾਰ ਵੀ ਬਣਾਏ ਹੋਏ ਨੇ। ਔਰ ਦੂਜੇ ਪਾਸੇ ਬਾਹਰਲੇ ਸਟੇਟਸ ਦੇ ਇੱਥੇ ਆ ਕੇ ਬਣਾ ਸਕਦੇ ਆ ਕਿ ਪੰਜਾਬ ਦੇ ਲੋਕ ਬਾਕੀ ਸਟੇਟਾਂ ਵਿੱਚ ਜਾ ਕੇ ਪ੍ਰਾਪਰਟੀ ਕਿਉਂ ਨਹੀਂ ਖਰੀਦ ਸਕਦੇ? ਸਵਾਲ ਤਾਂ ਇਹ ਪੈਦਾ ਹੁੰਦਾ ਹੈ। ਜਦ ਇਹ ਲੋਕ ਆ ਕੇ ਪੰਜਾਬ ਦੇ ਵਿੱਚ ਆਪਣਾ ਪਲਾਟ ਖਰੀਦਦੇ ਨੇ, ਪਰਿਵਾਰ ਨਾਲ ਰਹਿੰਦੇ ਨੇ, ਔਰ ਪੰਜਾਬ ਦੇ ਲੋਕ ਜਾ ਕੇ ਇਹਨਾਂ ਦੇ ਇਹਨਾਂ ਸਟੇਟਸ ਦੇ ਵਿੱਚ ਕਿਉਂ ਨਹੀਂ ਪਲਾਟ ਖਰੀਦ ਕੇ ਉੱਥੇ ਰਹਿ ਰਹਿ ਸਕਦੇ? ਸਵਾਲ ਤਾਂ ਇੱਥੇ ਇਹੀ ਪੈਦਾ ਹੁੰਦਾ ਨਾ। ਸੋ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਰੋਸ ਹੈ ਉਹ ਆਏ ਦਿਨ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ, ਕਿਉਂਕਿ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਹੈ ਉਹ ਪਤਾ ਨਹੀਂ ਉਹ ਕਿਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਮਤਲਬ ਅੰਜਾਮ ਦੇਣ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਐਂਟਰ ਕਰਦੇ ਨੇ, ਇੱਥੇ ਆ ਕੇ ਸਾਰਾ ਕੁਝ ਆਪਣਾ ਦਰੋ ਮਰਾਰ ਬਣਾ ਲੈਂਦੇ ਨੇ, ਇੱਥੇ ਸੈੱਟ ਹੋ ਜਾਂਦੇ ਨੇ। ਔਰ ਕ੍ਰਾਈਮ ਜਿਹੜਾ ਹੈ, ਦੇਖੋ ਪੁਲਿਸ ਜਿਹੜੀ ਹੈ ਉਹ ਕਿਤੇ ਵੀ ਤੁਸੀਂ ਛੁਪ ਜਾਓ, ਪੁਲਿਸ ਜਿਹੜੀ ਹੈ ਉਸ ਕ੍ਰਿਮੀਨਲ ਪਰਸਨੈਲਿਟੀ, ਉਸ ਕ੍ਰਿਮੀਨਲ, ਉਸ ਸ਼ਖਸ ਤੱਕ ਜ਼ਰੂਰ ਪਹੁੰਚ ਕਰਦੀ ਹੈ। ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ। ਕਹਿੰਦੇ ਆ ਕਿ ਆਖਰ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਏਗੀ। ਸੋ ਪੰਜਾਬ ਦੇ ਵਿੱਚ ਆਏ ਪ੍ਰਵਾਸੀਆਂ ਨੂੰ ਜੇ ਦੇਖੋ ਪੰਜਾਬ ਦੀ ਧਰਤੀ ਉਹਨਾਂ ਦੇ ਪਰਿਵਾਰ ਪਾਲਦੀ ਹੈ, ਪੰਜਾਬ ਦੀ ਧਰਤੀ ਉਹਨਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੀ ਹੈ, ਉਹਨਾਂ ਨੂੰ ਕੰਮਕਾਰ ਰੋਜ਼ਗਾਰ ਦਿੰਦੀ ਹੈ, ਤਾਂ ਫਿਰ ਉਹ ਲੋਕ ਕਿਸ ਮਨਸ਼ਾ ਦੇ ਨਾਲ ਪੰਜਾਬੀਆਂ ਦੇ ਨਾਲ ਪੇਸ਼ ਆਉਂਦੇ ਨੇ? ਮੈਂ ਇੱਥੇ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਪ੍ਰਵਾਸੀ ਮਜ਼ਦੂਰ ਇੱਕੋ ਜਿਹੇ ਨਹੀਂ ਹੈ, ਲੇਕਿਨ ਹੁਣ ਜਿਹੜੀ ਸਮੱਸਿਆ ਖੜੀ ਹੋਈ ਹੈ ਉਹ ਸਾਰੇ ਪ੍ਰਵਾਸੀਆਂ ਵਾਸਤੇ ਖੜੀ ਹੋਈ ਹੈ, ਸਾਰੇ ਪ੍ਰਵਾਸੀਆਂ ਵਾਸਤੇ। ਕੁਛ ਇੱਕ ਲੋਕ ਹੁੰਦੇ ਨੇ ਜਿਹੜੇ ਕਿ ਮਤਲਬ ਗਲਤ ਇਰਾਦੇ ਦੇ ਨਾਲ ਕੋਈ ਨਾ ਕੋਈ ਸਟੈਪ ਚੱਕਦੇ ਨੇ, ਲੇਕਿਨ ਉਹਦਾ ਭੁਗਤਾਨ ਜਿਹੜਾ ਹੈ ਉਹ ਸਾਰਿਆਂ ਨੂੰ ਕਰਨਾ ਪੈਂਦਾ ਹੈ। ਤੁਸੀਂ ਕਰੋਨਾ ਮਹਾਮਾਰੀ ਦੇ ਦਿਨਾਂ ਦੇ ਵਿੱਚ ਬਕਾਇਦਾ ਤੌਰ ਤੇ ਕਿੰਨੀਆਂ ਸੰਸਥਾਵਾਂ ਸੀਗੀਆਂ ਜਿਨ੍ਹਾਂ ਨੇ ਇਹਨਾਂ ਨੂੰ ਰਹਿਣ ਵਾਸਤੇ, ਖਾਣ ਵਾਸਤੇ, ਇਹਨਾਂ ਦੇ ਬੱਚਿਆਂ ਦੀ ਦਵਾਈ ਦਾਰੂ ਜਿਸ ਤਰ੍ਹਾਂ ਦੀ ਵੀ ਇਹਨਾਂ ਨੂੰ ਚਾਹੀਦੀ ਸੀ, ਇਹਨਾਂ ਦਾ ਪੂਰਾ ਸਾਥ ਦਿੱਤਾ ਹੈ। ਪਰ ਅੱਜ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਇਹਨਾਂ ਦੁਆਰਾ ਕੀਤੀਆਂ ਜਾ ਰਹੀਆਂ ਨੇ, ਉਹ ਚਿੰਤਾਜਨਕ ਹੈ। ਹੁਣ ਬਹੁਤ ਸਾਰੀਆਂ ਸੰਸਥਾਵਾਂ ਇਹ ਗੱਲਬਾਤ ਕਹਿ ਰਹੀਆਂ ਨੇ ਕਿ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਕਿਉਂ ਨਹੀਂ ਕਾਨੂੰਨ ਲਿਆਂਦਾ ਜਾ ਸਕਦਾ ਜਿਸ ਦੇ ਨਾਲ ਪੰਜਾਬੀ ਸੇਫ ਰਹਿਣ, ਜਿਸ ਦੇ ਨਾਲ ਪੰਜਾਬੀ ਨੌਜਵਾਨ ਕਿਸੇ ਪਰਿਵਾਰਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਨਾ ਆਵੇ, ਇਹੋ ਜਿਹਾ ਕਿਉਂ ਨਹੀਂ ਕੀਤਾ ਜਾ ਸਕਦਾ। ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਉਹ ਜੇ ਆਪਾਂ ਜਗਤਪੁਰੇ ਦੀ ਗੱਲ ਕਰੀਏ ਤੇ ਪੈਂਹਠ ਸੌ ਔਰ ਸੱਤ ਹਜ਼ਾਰ ਦੇ ਕਰੀਬ ਸਿਰਫ ਤਾਂ ਸਿਰਫ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਬਣੀ ਹੋਈ ਹੈ। ਆਧਾਰ ਕਾਰਡ, ਵੋਟਰ ਕਾਰਡ, ਬਾਕੀ ਔਰ ਇੱਥੋਂ ਤੱਕ ਕਿ ਉਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ ਜਿਹੜੇ ਅੱਜ ਤੱਕ ਪੰਜਾਬੀ ਬਣਾਉਣ ਲਈ ਤਰਸ ਰਹੇ ਨੇ। ਔਰ ਤੁਸੀਂ ਦੱਸੋ ਫਿਰ ਇਹ ਲੋਕ ਕਿਸ ਤਰ੍ਹਾਂ ਨੇ? ਹੁਣ ਆ ਗਈ ਹੈ ਨੇਤਾਵਾਂ ਦੀ ਗੱਲ, ਸਰਕਾਰਾਂ ਦੀ ਗੱਲ। ਦੇਖੋ, ਇਹ ਜ਼ਿੰਮੇਵਾਰੀਆਂ ਇਸ ਤਰ੍ਹਾਂ ਦੀਆਂ, ਮਤਲਬ ਜਦੋਂ ਕ੍ਰਾਈਮ ਵੱਧਦਾ ਹੈ ਤਾਂ ਸਰਕਾਰਾਂ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਭਾਵੇਂ ਕਿਸੇ ਦੀ ਸਰਕਾਰ ਹੋਵੇ। ਇਹ ਅਸੀਂ ਇੱਥੇ ਇਹ ਗੱਲ ਨਹੀਂ ਕਰਦੇ ਕਿ ਫਲਾਨੇ ਦੀ ਸਰਕਾਰ ਨੇ, ਸਾਰੀਆਂ ਸਰਕਾਰਾਂ ਦਾ, ਇਹ ਸਾਰੀਆਂ ਸਰਕਾਰਾਂ ਦੀ ਡਿਊਟੀ ਬਣਦੀ ਹੈ ਕਿ ਕੋਈ ਨਾ ਕੋਈ ਇਹੋ ਜਿਹਾ ਕਾਨੂੰਨ ਲਿਆਂਦਾ ਜਾਵੇ, ਇਹੋ ਜਿਹਾ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਜਾਵੇ ਜਿਸ ਦੇ ਨਾਲ ਪੰਜਾਬੀ ਨੌਜਵਾਨ ਸੇਫ ਰਹਿਣ। ਹਾਂ ਠੀਕ ਹੈ, ਇਹ ਗੱਲ ਹੁਣ ਬਹੁਤ ਸਾਰੀਆਂ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਨੇ ਉਹ ਚੱਕ ਵੀ ਰਹੇ ਨੇ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਨਾ ਜਾਓ, ਅਸੀਂ ਕਹਿੰਦੇ ਹਾਂ ਜੀ ਆਪਣਾ ਕੰਮ ਕਰੋ ਤੇ ਘਰ ਜਾਓ, ਵਾਪਸ ਜਾਓ। ਇਹ ਨਹੀਂ ਹੈ ਕਿ ਇੱਥੇ ਬੈਠ ਕੇ ਤੁਸੀਂ ਮਤਲਬ ਫਿਕਸ ਤੌਰ ਤੇ ਇੱਥੇ ਰਹੋ। ਅਸੀਂ ਤੁਹਾਨੂੰ ਬਾਰ-ਬਾਰ ਕਹਿੰਦੇ ਆ, ਉਸ ਤੋਂ ਪਹਿਲਾਂ ਇਹ ਗੱਲ ਕਈ ਵਾਰ ਹੋ ਚੁੱਕੀ ਹੈ ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਪਰ ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਇੱਕ ਬੜਾ ਅਹਿਮ ਮੁੱਦਾ ਜਿਹੜਾ ਹੈ ਉਹ ਹੋਵੇਗਾ ਔਰ ਜਿਸ ਦੇ ਵਿੱਚ ਮਤਲਬ ਕਹਿ ਸਕਦੇ ਆ ਕਿ ਪੂਰੀ ਤਰ੍ਹਾਂ ਪੰਜਾਬ ਜਿਹੜਾ ਇਸ ਸਮੇਂ ਜਿਹੜਾ ਹੈ ਇਸ ਮੁੱਦੇ ਦੇ ਨਾਲ ਸ਼ਿਰਕਤ ਕਰਦਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਲਓ ਕਿ ਕਿਸੇ ਪਿੰਡ ਦੇ ਵਿੱਚ ਵੀ, ਕਿਸੇ ਮਤਲਬ ਮੁਹੱਲੇ ਦੇ ਵਿੱਚ, ਕਿਤੇ ਪਿੰਡ, ਸ਼ਹਿਰ, ਗਰਾਂ, ਜਿੱਥੇ ਮਰਜ਼ੀ ਦੇਖ ਲਓ, ਪੰਜਾਬੀਆਂ ਤੋਂ ਇਲਾਵਾ ਭਈਏ ਜ਼ਿਆਦਾ ਨੇ, ਪ੍ਰਵਾਸੀ ਜਿਹੜੇ ਆ ਉਹ ਜ਼ਿਆਦਾ ਨੇ। ਜਦੋਂ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਲੈ ਕੇ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਪੰਜਾਬੀ ਤਾਂ ਕੰਮ ਹੀ ਨਹੀਂ ਕਰਦੇ, ਪੰਜਾਬੀ ਤਾਂ ਨਿਕੰਮੇ ਹੋ ਰਹੇ ਨੇ। ਆਪ ਕਹਿੰਦੇ ਜੀ ਮਤਲਬ ਕੱਪੜੇ ਪਾ ਕੇ ਤੇ ਘੁੰਮਦੇ ਫਿਰਦੇ ਨਜ਼ਰ ਆਉਂਦੇ ਨੇ ਤੇ ਫਿਰ ਕੰਮ ਕੌਣ ਖੇਤਾਂ 'ਚ ਕਰੂ? ਇਹ ਗੱਲ ਕਿਤੇ ਨਾ ਕਿਤੇ ਪੰਜਾਬੀਓ ਬੜੀ ਗੰਭੀਰਤਾ ਨਾਲ ਲੈਣ ਵਾਲੀ ਹੈ। ਸਵਾਲ ਕਿਉਂ ਉੱਠ ਰਿਹਾ ਕਿ ਆਪਾਂ ਲੋਕ ਇੰਨੇ ਨਿਕੰਮੇ ਹੋ ਚੁੱਕੇ ਹਾਂ ਕਿ ਆਪਾਂ ਲੋਕ ਆਪਣੀ ਖੇਤੀ, ਜਿਹੜੀ ਖੇਤੀ ਮਾਂ-ਬਾਪ ਨੇ ਪਾਲ ਪਲੋਸ ਕੇ ਸਾਨੂੰ ਜਿਸ ਖੇਤੀ ਤੋਂ ਵੱਡਾ ਕੀਤਾ ਹੈ, ਕਿ ਅੱਜ ਅਸੀਂ ਉਸ ਨੂੰ ਕਰ ਨਹੀਂ ਸਕਦੇ? ਸੋ ਇਹ ਤੁਹਾਡੇ ਤੇ ਵੀ ਇੱਕ ਪ੍ਰਸ਼ਨ ਚਿੰਨ੍ਹ ਹੈ, ਜੇ ਤੁਸੀਂ ਕੰਮ ਕਰਨਾ ਬੰਦ ਕਰ ਦਿੱਤਾ ਤਦ ਇਹਨਾਂ ਨੇ ਕੰਮ ਆ ਕੇ ਸੰਭਾਲਿਆ। ਹੁਣ ਇੱਥੋਂ ਤੱਕ ਵੀ ਲੋਕ ਆ, ਮੈਂ ਸੁਣਦਾ ਰਹਿੰਦਾ ਵੀਡੀਓ, ਕਿ ਮਤਲਬ ਲੋਕ ਇੱਥੋਂ ਤੱਕ ਕਹਿੰਦੇ ਨੇ, ਖਾਸ ਕਰਕੇ ਮੇਰੀਆਂ ਭੈਣਾਂ, ਕਿ ਸ਼ਾਮ ਨੂੰ ਜਦੋਂ ਅਸੀਂ ਕੰਮਾਂ ਕਾਰਾਂ ਤੋਂ ਵਾਪਸ ਆਈਦੀਆਂ ਤੇ ਸ਼ਰਾਬ ਦੇ ਨਾਲ ਡੱਕੇ ਹੋਏ ਗਲੀਆਂ ਦੇ ਵਿੱਚ ਘੁੰਮਦੇ ਨੇ ਔਰ ਸਾਡਾ ਲੰਘਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੋ ਜਦੋਂ ਇਸ ਤਰ੍ਹਾਂ ਦੀਆਂ ਹਰਕਤਾਂ ਹੋਣਗੀਆਂ, ਫਿਰ ਤੁਸੀਂ ਦੱਸੋ ਕਿ ਇਹਨਾਂ ਲੋਕਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਕਾਨੂੰਨੀ ਤੌਰ ਤੇ ਜਾਂ ਮਤਲਬ ਕਹਿ ਸਕਦੇ ਹਾਂ ਕਿ ਕੋਈ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਹੈ ਜਿਸ ਦੇ ਨਾਲ ਡਾਇਰੈਕਟ ਇਹ ਲੋਕ ਜਿਹੜੇ ਹੈ, ਇਹਨਾਂ ਲੋਕਾਂ ਦੇ ਉੱਪਰ ਕੋਈ ਨਾ ਕੋਈ ਸ਼ਿਕੰਜਾ ਕੱਸਿਆ ਜਾਵੇ ਔਰ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਹੁਣ ਮੈਨੂੰ ਉਮੀਦ ਹੈ ਕਿ ਆਵਾਜ਼ ਜਿਹੜੀ ਹੈ ਅੱਜ ਪੂਰੇ ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲੀ ਹੋਈ ਹੈ। ਇਹ ਗੱਲ ਜਿਹੜੀ ਹੈ ਚਾਰੇ ਪਾਸੇ ਜਿਹੜਾ ਹੈ ਔਰ ਬਹੁਤ ਸਾਰੇ ਜਿਹੜੇ ਹੈ ਇਸ ਗੱਲ ਦੇ ਵਿੱਚ ਹਾਮੀ ਨਾਲ ਹਾਮੀ ਭਰਦੇ ਨੇ ਕਿ ਜ਼ਰੂਰ ਇਹਨਾਂ ਲੋਕਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ, ਕਿਉਂਕਿ ਜੋ ਨੌਜਵਾਨ ਲੜਕੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਉਹ ਬਜ਼ੁਰਗ ਮਾਤਾ ਪਿਤਾ ਦਾ ਸਹਾਰਾ ਜਿਹੜਾ ਇਹਨਾਂ ਨੇ ਖੋਹ ਲਿਆ, ਉਹ ਜ਼ਿੰਦਗੀ ਭਰ ਉਹਨਾਂ ਨੂੰ ਵਾਪਸ ਨਹੀਂ ਮਿਲੇਗਾ। ਸੋ ਜੁੜੇ ਰਹੋ POSU-NAMA ਚੈਨਲ ਦੇ ਨਾਲ।